ਲੈ ਵੇ ਆਪਣੇ ਪੇਂਟਰ ਮੰਡ ਰਹੇ ਆ, ਸਿੰਗਲ ਕੋਟ ਚੱਲ ਰਿਹਾ ਪਹਿਲਾਂ। ਲੈ ਵੇ ਆਪਣਾ ਹਰੇ ਰੰਗ ਵਾਲਾ ਤਾਂ ਕੰਮ ਨਿਬੜ ਗਿਆ। ਉਹ ਬਾਈ ਨੇ ਕੋਕੇ ਜੜਤੇ ਬਾਈ ਕੋਕੇ। ਲੈ ਵੀ ਸਟਿੱਕਰ ਸਾਰੇ ਆਪਣੇ ਲੱਗ ਗਏ, ਵਧੀਆ ਬਣ ਗਈ ਮਸ਼ੀਨ, ਦੇਖ ਓਕੇ ਕੋਕਾ ਪੀਸ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। एक और नई वीडियो में आपका स्वागत है। उम्मीद ਕਰਾਂ ਆਪ ਸਭ ਠੀਕ ਹੋਵਾਂਗੇ। ਲੈ ਵੀ ਆਪਾਂ ਕਰਾ ਰਹੇ ਹਾਂ ਮਸ਼ੀਨ ਪਰ ਪੇਂਟ, ਆਪ ਨੂੰ ਸਾਰੀ ਵੀਡੀਓ ਦਿਖਾਵਾਂਗੇ।
ਲੈ ਵੀ ਆਪਣੇ ਅੱਜ ਪੇਂਟਰ ਰਹਿ ਗਏ ਵਿਹਲੇ, ਕਿਉਂਕਿ ਅੱਜ ਲਾਈਟ ਨਹੀਂ ਆਈ। ਲਾਈਟ ਆਵਾਗੀ ਪੰਜ ਵਜੇ। ਹਾਂਜੀ ਬਾਈ ਜੀ, ਇੰਨਾ ਕਟਰਵਾਲ ਦਾ ਕਰ ਲਓ ਕੰਮ ਕੁੰਮ।
ਕਟਰਵਾਲ ਦਾ ਵੀ ਕਰਦਾ ਨੇ ਜੀ, ਕੋਈ ਗੱਲ ਨਹੀਂ।
ਆਹੋ, ਇੰਨੀ ਉਹਦੀ ਖੁਰਚ ਖਰਚਾਈ ਕਰ ਲਓ, ਫਿਰ ਆਪਾਂ ਕਰਦੇ ਆਂ ਕੰਮ। ਇਹਦਾ ਸਾਰਨਾ ਹੀ ਪੈਣਾ ਇਦਾਂ ਹੀ, ਲਾਈਟ ਦਾ ਤਾਂ ਤੈਨੂੰ ਪਤਾ ਹੀ ਆ। ਉਹ ਪਤਾ ਕੀ ਅੱਜ ਪਰਮਿਟ ਹੋ ਗਿਆ, ਅੱਜ ਟਰੀ ਕਟਿੰਗ ਹੋ ਰਹੀ ਆ ਬਈ, ਜਿਹੜੀ ਤੇਤੀ ਕੇਵੀ ਆ ਨਾ ਉਹਦਾ ਪਰਮਿਟ ਆ, ਉਹਦੇ ਥੱਲੇ ਜਿਹੜੀ ਪੇਡੇ ਖੜੇ ਆ ਦਰਖਤ, ਉਹਨਾਂ ਨੂੰ ਕੱਟ- ਵੱਢਣ ਲੱਗ ਰਹੇ ਆ ਉਹ ਲਾਈਨਮੈਨ ਜਿਹੜੇ। ਇਹ ਆਪਣਾ ਫੋਰਮੈਨ ਆ, ਇਹ ਬਾਤਾਂ ਦਾ ਬਣਾਉਂਦਾ ਕੜਾਹ।
ਗੱਲਾਂ ਦਾ ਕੜਾਹ ਕਿਆ ਕਰਦੇ ਨੇ।
ਬਾਤਾਂ ਦਾ ਲਾ ਲਾ ਜਾਂ ਗੱਲਾਂ ਦਾ ਲਾ ਲਾ, ਇਹ ਕਰਦਾ ਕੱਖ ਨਹੀਂ, ਕੰਮ ਸਾਰਾ ਮੈਨੂੰ ਉਹ ਵਧਾਈ ਜਾਂਦਾ ਇਹ।
ਗੱਲਾਂ ਦਾ ਕੜਾਹ।
ਲੈ ਵੀ ਆਪਣੀ ਰਾਣੀ ਬਾ ਪ੍ਰਾਈਮਰ ਚੱਲ ਰਿਹਾ, ਪ੍ਰਾਈਮਰ ਮਾਰਾਂਗੇ। ਮੈਂ ਕਹਿੰਦਾ ਕੱਲ ਨੂੰ ਜਾਂ ਪਰਸੋਂ ਨੂੰ ਕੰਪਲੀਟ ਹੋ ਜਾਊਗਾ। ਅੱਜ ਚੱਲ ਰਿਹਾ ਪ੍ਰਾਈਮਰ। ਲੈ ਵੀ ਆਪਣੇ ਪੇਂਟਰ ਮੰਡ ਰਹੇ ਆ, ਸਿੰਗਲ ਕੋਟ ਚੱਲ ਰਿਹਾ ਪਹਿਲਾਂ। ਤੇ ਦੇਖੋ ਪੇਂਟ ਚੱਲੀ ਜਾਂਦਾ ਮੇਰੇ ਵੀਡੀਓ ਆ ਦੇਖੋ ਬਾਈ ਸਿਰਾ ਕਰਾਈ ਜਾਂਦਾ ਬੰਦਾ, ਬਹੁਤ ਵਧੀਆ ਬਾਈ, ਪੇਂਟ ਬਹੁਤ ਵਧੀਆ ਕਰਾ, ਤਸੱਲੀਆਂ ਕਰਾ ਰਿਹਾ। ਜੀ ਆਪਾਂ ਰੋਟੀ ਖਾ ਕੇ ਆਏ ਆ। ਲੈ ਵੀ ਟੂਲ ਕਹਿਣਾ ਸੁੱਕਣੇ ਪਾ ਦਈਏ, ਰੰਗ ਕਰਗਾ ਜਿਸ ਤਰ੍ਹਾਂ ਸਾਡਾ ਫੋਰਮੈਨ ਗਿਆ ਕਰਾ ਮਿਰਚਾਂ ਵਾਂਗੂ ਸੁਕਾ ਤੇ। ਆਹ ਦੇਖ, ਆਹ ਆਪਣਾ ਬੰਦਾ ਲੱਗ ਰਿਹਾ ਕਟਰਵਾਲ ਦੀ ਅੱਜ ਰਗੜਾਈ ਕਰਨ। ਬਈ ਕੱਲ ਨੂੰ ਲਾਗੇ ਹੀ ਲਾ ਦਾਂ ਇਹ ਕੰਮ।
ਮੈਨੂੰ ਪੁੱਛ ਲੱਗਦੇ ਫੋਰਮੈਨ ਕੀ ਕਰ ਰਹੇ ਆ।
ਹਾਂਜੀ ਫੋਰਮੈਨ ਜੀ, ਕੀ ਕਰਦਾ?
ਉਹ ਦੇਖ ਆਪਣਾ ਮਿਰਚਾਂ ਵਾਂਗੂ ਸੁੱਕਣੇ ਪਾ ਰੱਖੇ ਨੇ ਮੈਨੇ ਸਾਰੇ।
ਆਹੋ, ਮੈਂ ਤਾਂ ਪਹਿਲਾਂ ਹੀ ਗਿਆ ਮੈਂ, ਫੋਰਮੈਨ ਕਹਿੰਦਾ ਹੁੰਦਾ ਸਾਡਾ।
ਹਾਂ, ਮੈਂ ਟੂਲ 'ਚ ਨਾ ਟੂਲ ਮੈਂ ਕੱਲਾ ਕੱਲਾ ਧੁੱਪੇ ਉਧਰ ਫਿਰ ਚਿੱਟਾ ਰੰਗ ਕਰਨਗੇ ਨਾ, ਫਿਰ ਚਿੱਟਾ ਇਹਨਾਂ ਉੱਪਰ ਗਿਰੂਗਾ।
ਬਾਈ
ਜਿਹੜਾ ਗੁਣ ਮਿਲ ਜੇ ਬੋਲੇ ਉਹੀ ਚੰਗਾ।
ਅੱਛਾ, ਉਹ ਕਾਲੇ ਰੰਗ ਦੀ ਸਾਰੀ ਪੌੜੀਆਂ ਪਾੜੀਆਂ ਕਰਦੀਆਂ ਓਕੇ।
ਓਕੇ ਓਕੇ ਓਕੇ, ਉਹ ਸਲੈਂਸਰ ਵੀ ਕਰਤਾ ਕਾਲਾ।
ਅੱਛਾ,
ਹੂੰ, ਇੱਕ ਇੱਕ ਵਾਰੀ ਹੋਰ ਫੁਹਾਰਾ ਮਰਾਈ ਮਰਦਾ ਦੇਖੀ।
ਮਰਾ ਦਿੰਨੇ ਆ, ਕੋਈ ਨਹੀਂ। ਲੈ ਵੀ ਆਪਣਾ ਹਰੇ ਰੰਗ ਵਾਲਾ ਤਾਂ ਕੰਮ ਨਿਬੜ ਗਿਆ, ਇਹ ਵਾਈਟ ਵਾਲਾ ਕਰਾਂਗੇ। ਬਲੈਕ ਵਾਲਾ ਕਰਤਾ ਟ- ਪੌੜੀਆਂ ਪਾੜੀਆਂ ਦੇ, ਹੁਣ ਚੱਲੂਗਾ ਵਾਈਟ ਰੰਗ। ਮੈਂ ਕੱਲ ਨੂੰ ਫੋਰਮੈਨਾਂ ਨੇ ਨਿਬੇੜ ਦੇਣਾ, ਕਹਿੰਦੇ ਆ ਵੀ ਇਹ ਕਰ ਦੇਣਾ ਕੱਲ ਨੂੰ ਕੰਮ ਸਾਰਾ ਹੀ। ਹੁਣ ਚਾਹ ਲੱਗੇ ਆ ਪੀਣ ਮੁੰਡੇ ਸਾਡੇ, ਚਾਹ ਚੂਹ ਪੀ ਕੇ ਬਹੁਤ ਫੁਰਤੀ ਦਿਖਾ ਰਹੇ ਅੱਜ ਤਾਂ। ਕੱਲ ਤਾਂ ਫਿਰ ਲਾਈਟ ਨਹੀਂ ਆਈ ਨਾ, ਲਾਈਟ ਕਰਕੇ ਕੰਮ ਖਰਾਬ ਹੋ ਗਿਆ ਇਹਦਾ। ਇਹ ਆਪਣਾ ਰੰਗ ਵਾਲਾ ਨਾ ਇੱਕੋ ਵਲੋਗ ਬਣਾਵਾਂਗੇ ਸਾਰਾ ਦਾ ਸਾਰਾ, ਆਪ ਨੂੰ ਦਿਖਾਵਾਂਗੇ। ਜੇ ਕੋਈ ਕਮੀ ਪੇਸ਼ੀ ਹੋਈ ਬਈ ਕਮੈਂਟਾਂ 'ਮਾ ਦੱਸ ਦਿਓ।
ਫਿਰ ਆਪਾਂ ਠੀਕ ਕਰਾ ਲਏਂਗੇ ਨਾ। ਲੋ ਜੀ, ਆਪਣਾ ਕਟਰਵਾਲ ਤੇ ਚੱਲਿਆ ਕੰਮ ਆਈ ਵਾ। ਇਸ ਪਰ ਪੇਂਟ ਲੱਗ ਰਿਹਾ, ਪਹਿਲਾਂ ਪੇਂਟ ਹੋ ਰਿਹਾ ਇਸ ਪਾ ਸੰਤਰੀ ਰੰਗ ਕਾ ਰੀਲ ਪਾ। ਬਾਕੀ ਪਹਿਲਾਂ ਕਰਿਆ ਤਾ ਇਸ ਪਰ ਪ੍ਰਾਈਮਰ, ਪ੍ਰਾਈਮਰ ਹੋਗਾ ਜੀ, ਇਸ ਪਰ ਰੀਲ ਪਾ ਸੰਤਰੀ ਪੇਂਟ ਕਰ ਰਹੇ ਆ। ਉਹ ਬਾਈ ਹਵਾ ਬਹੁਤ ਚਲਾ, ਫਿਰ ਆਪਾਂ ਨੂੰ ਮਸ਼ੀਨ ਦਾ ਬੈਕ ਸਾਈਡ ਲਾਣਾ ਪੜਿਆ ਵੀ ਮਸ਼ੀਨ ਪਾ ਨਾ ਮਾੜਾ ਮੋਟਾ ਕੋਈ ਸੰਤਰੀ ਰੰਗ ਕਾ ਦਾਗ ਪੈ ਜੇ, ਤਾਂ ਕਰਕੇ ਫਿਰ ਉਹ ਪਿੱਛਾ ਲਾ ਲਿਆ ਮਸ਼ੀਨ ਦਾ। ਲੋ ਜੀ, ਆਪਣਾ ਕਟਰਵਾਲ ਵਾ ਬਾਈ ਜੋਰਾ ਕਰਾਈ ਜਾ ਰਿਹਾ ਸਿਰਾ। ਲੋ ਜੀ, ਆਪਾਂ ਆ ਗਏ ਮਸ਼ੀਨ ਤੇ। ਆ ਹੋ ਗਿਆ ਅੱਜ ਤਾਂ ਰੰਗ ਕੰਪਲੀਟ। ਆ ਦੇਖੋ, ਆ ਵਾਈਟ ਰੰਗ ਵੀ ਬੰਦਿਆਂ ਨੇ ਮਾਰਤਾ, ਹੁਣ ਟੱਚਿੰਗ ਫਚਿੰਗ ਕਰ ਰਿਹਾ, ਫਿਨਿਸ਼ਿੰਗ ਜੀ ਜੋਰੇ ਨੇ ਕਰਾਤਾ ਸਿਰਾ। ਇਹ ਆਪਣਾ ਖੜਿਆ ਟੈਂਕਰ, ਟੈਂਕਰ ਨੂੰ ਵੀ ਆਪਾਂ ਫਿਰ ਰੰਗ ਕਰਨਾ ਨਾ, ਇਸਕੇ ਵੀ ਥੋੜਾ ਸਾ ਰੰਗ ਉਤਰ ਰਿਹਾ ਦਾ। ਇਹ ਆਪਣੀ ਛਤਰੀ ਹੋ ਗਈ, ਲੱਗੇ ਹੋਏ ਆ ਸਾਰੇ ਬੰਦੇ। ਆ ਦੇਖ, ਆ ਜੋਰਾ ਲੱਗ ਰਿਹਾ ਆਪਣੀ ਟੱਚਿੰਗ ਜੀ ਕਰਨ। ਨਿਬੜੀ ਗਿਆ, ਰਿਮ ਰਹਿ ਗਏ, ਰਿਮ ਵੀ ਕਰ ਦਿੰਨੇ ਆ ਬੰਦੇ ਹੁਣੇ। ਆ ਖੋਲ ਰਿਹਾ ਆਪਣਾ ਟਾਇਰ, ਖੋਲਣ ਲੱਗ ਰਿਹਾ, ਰਿੰਬਾਂ ਰਿੰਬਾਂ ਦਾ ਰਹਿ ਗਿਆ ਰੰਗ। ਤੇ ਸਟਿੱਕਰ ਆਪਾਂ ਸਟਿੱਕਰ ਵਾਲੇ ਬੰਦੇ ਨੂੰ ਪੁੱਛਿਆ ਜੀ, ਸਟਿੱਕਰ ਦੇਖਦੇ ਆ ਲਵਾਵਾਂਗੇ। ਕਟਰਵਾਲ ਦਾ ਹੋ ਗਿਆ ਕੰਪਲੀਟ। ਦੇਖੋ ਮੇਰੇ ਵੀਰੋ ਕਿੱਦਾਂ ਲੱਗ ਰਿਹਾ, ਇਹਦਾ ਨਿਬੜ ਗਿਆ। ਆਹ ਦੇਖੋ, ਬੰਦੇ ਨੇ ਕਰਾਤਾ ਸੀਗਾ, ਖੈਰ ਬਹੁਤ ਵਧੀਆ ਕੰਮ ਕੀਤਾ, ਸੋਹਣਾ ਕੰਮ ਕਰਤਾ। ਆ ਬੰਦੇ ਆਪਣੇ ਲੱਗ ਰਿਹਾ। ਆ ਬਾਈ ਨੇ ਕੋਕੇ ਜੜਤੇ ਬਾਈ, ਕੋਕੇ ਬਿਲਕੁਲ। ਆਹ ਦੇਖੋ, ਇੱਕ ਆਹ ਲੱਗ ਰਿਹਾ ਆਪਣਾ ਬੰਦਾ ਰੰਗ ਰੁੰਗਾਂ ਦੀ, ਇਹ ਦੂਏ ਰੰਗ ਦੇ ਲੱਗੂਗਾ। ਆਹ ਦੇ ਖਲਾਰਾ ਪਾਇਆ ਪਿਆ ਯਾਨੀ ਸਮਾਨ ਦਾ। ਬਸ ਹੁਣ ਤਾਂ ਆਪਾਂ ਦੋ ਕੁ ਦਿਨਾਂ 'ਚ ਫਿਟਿੰਗ ਫੁਟਿੰਗ ਕਰਕੇ ਸਾਰਾ ਮਸ਼ੀਨ ਤੇ ਰੱਖ ਦਾਂਗੇ। ਬਸ ਫਿਰ ਰਹਿ ਜਾਏਗਾ ਲਾਈਟਾਂ ਦਾ, ਲਾਈਟਾਂ ਵੀ ਤੁਹਾਨੂੰ ਦਿਖਾਵਾਂਗੇ। ਲਾਈਟਾਂ ਵਾਲਾ ਮਿਸਤਰੀ ਆਪਣਾ ਕੱਲ੍ਹ ਨੂੰ ਜਾਂ ਪਰਸੋਂ ਨੂੰ ਬੁਲਾ ਲੈਂਦੇ ਆ, ਉਹ ਲਾਈਟਾਂ ਲੂਟਾਂ ਕਰ ਦੂਗਾ, ਸਾਰੀ ਫਿਟਿੰਗ ਓਕੇ ਹੋ ਜੂਗੀ ਫਿਰ। ਲਓ ਜੀ, ਆਪਾਂ ਆਪਣਾ ਕਿਰਾਇਆ ਵੀ ਰੰਗ ਕਰਾਤਾ ਆਰ ਤੇ ਆਪਣਾ ਡੀਜ਼ਲ ਟੈਂਕ ਵੀ ਸਾਰਾ ਰੰਗ ਹੋ ਗਿਆ, ਐਸ਼ ਮੈਸ ਵੀ ਰੰਗ ਕਰਾਤਾ। ਦੇਖੋ ਸਾਰਾ ਕੁਝ ਰੰਗ ਕਰਾਤਾ, ਟਰੈਕਟਰ ਦੀ ਉਹ ਉੱਪਰਲੀ ਸ਼ੋਅ ਜੀ ਰੀਪਾ ਤੇ ਲਾਉਂਦੇ ਹੁੰਦੇ ਆ, ਸਾਰਾ ਰੰਗ ਕਰਾਤਾ, ਓਕੇ ਹੋ ਗਿਆ ਕੰਮ। ਮਸ਼ੀਨ ਦਾ ਵੀ ਨਿਬੜ ਗਿਆ। ਆਪਣੇ ਆ ਪੇਂਟਰ ਭਾਜੀ ਅੱਜ ਜਾ ਰਹੇ ਆ ਆਪਣੀ ਟੰਕੀ ਟੁੰਕੀ ਚੱਕ ਰਹੇ ਆ, ਟੈਂਪੂ 'ਚ ਲੱਦਣਗੇ। ਇਹ ਬੰਦਾ ਆਪਣਾ ਟੈਂਪੂ ਆਪ ਖੁਦ ਦਾ ਹੀ ਲੈ ਰਿਹਾ ਬਈ, ਟੰਕੀ ਆਪਣੀ ਲੈ ਕੇ ਹੀ ਆਉਂਦਾ। ਇਹਦਾ ਬਹੁਤ ਵਧੀਆ ਕੰਮ ਆ। ਲੋ ਜੀ, ਅੱਜ ਆਪਣਾ ਪੇਂਟ ਵਾਲਾ ਕੰਮ ਨਿਬੜ ਗਿਆ। ਅੱਜ ਆਪਾਂ ਕਰ ਰਹੇ ਹਾਂ ਫਿੱਟ ਫਟਾਈ ਦਾ ਕੰਮ ਚਾਲੂ। ਟੂਲ ਟਾਲ ਕੱਸਣੇ ਆ, ਸਮਾਨ ਸਮੂਨ ਰੱਖ ਦੇਂਗੇ। ਇੱਕ ਆਪਣਾ ਰਹਿ ਗਿਆ ਰੇਡੀਏਟਰ, ਰੇਡੀਏਟਰ ਦਾ ਵੀ ਅੱਜ ਕੰਮ ਨਿਬੇੜੋ ਦੇਂਗੇ। ਲੈ ਵੀ ਆਪਾਂ ਸਪੀਡ ਚੇਂਜਰ ਕੱਸਤਾ, ਕੰਮ ਹੋ ਗਿਆ। ਇੱਕ ਆਪਾਂ ਕਟਰ ਵਾਲ ਦਾ ਕੱਸਿਆ ਟੂਲ, ਨਾਲ ਦੀ ਨਾਲ ਕੰਮ ਚੱਲੀ ਯਾਰ। ਇਹ ਪੁਲੀ ਵੀ ਠੋਕਦੀ, ਪੁਲੀ ਵੀ ਹੈਗੀ ਸੀ। ਆ ਟੂਲ ਟਾਲ ਸਾਰੇ ਕੱਸਤੇ, ਬਸ ਲਾਗੇ ਲਾ ਦਾ ਕੰਮ। ਇਹ ਦੋਏ ਟੂਲ ਪਿਛਲੇ ਕੱਸਤੇ ਵੱਡੇ, ਆਹ ਸਾਈਡਾਂ ਵਾਲੇ ਹੋ ਗਏ, ਸਾਈਡਾਂ ਵਾਲੇ ਵੀ ਕੱਸਤੇ। ਹੁਣ ਸਮਾਨ ਸਮੂਨ ਰੱਖਣ ਲੱਗਾਂਗੇ। ਤੇ ਮੇਰਾ ਕੰਮ ਰਹਿ ਗਿਆ ਵਾਟਰ ਬਾਡੀ ਦਾ। ਮੈਂ ਵਾਟਰ ਬਾਡੀ ਦੇਖਦਾ ਵੀ ਕੀ ਚੱਕਰ ਆ, ਲੀਕ ਜੀ ਕਰਦੀ ਆ, ਕਿੱਥੋਂ ਕਰਦੀ ਆ, ਕੀ ਚੱਕਰ ਆ। ਵਾਟਰ ਬਾਡੀ ਦਾ ਕੰਮ ਕਰਕੇ ਓਕੇ, ਫਿਰ ਰੇਡੀਏਟਰ ਚੜ੍ਹਦਾ, ਬਸ ਸਾਰਾ ਕੰਮ ਹੋ ਜਾਏਗਾ ਫਿਨਿਸ਼। ਲੈ ਵੀ ਆਪਾਂ ਵਾਟਰ ਬਾਡੀ ਖੋਲਦੀ, ਉਹ ਦਿਖਾ ਦੇ ਬਈ। ਵਾਟਰ ਬਾਡੀ ਤੋਂ ਆਪਣੀ ਸਹੀ ਬਈ। ਆਪਣਾ ਯਾਰ ਇਹ ਬੂਟ ਲੀਕ ਕਰੇ ਕਰਦਾ, ਜਿਹੜੀ ਉਹ ਆਪਣੀ ਉਹ ਚਿਲਮ ਜੀ ਨਹੀਂ ਹੈ, इसका मुंह हो रहा खराब, क्योंकि वो एल्युमिनियम की वो है, वो गर्म पानी चला ना, मुंह खराब हो रहा है इसका। ये ਆਪਾਂ इसका एमसील गैल ना मुंह बनावांगे, आप ਨੂੰ ਦਿਖਾਵਾਂਗੇ, ਪ੍ਰੋਪਰ ਮੂੰਹ ਬਣਾ ਦੇਂਗੇ ਐਮਸੀਲ ਗੈਲ। ਇਹ ਲੀਕ ਕਰਾ ਦਾ ਯਾਰ। ਇਹ ਦੇਖਾਂ ਲੈ ਮੂੰਹ ਬਣਾਵਾਂ ਇਸਕਾ, ਮੂੰਹ ਬਣਾ ਕੇ ਫਿਰ ਆਪ ਨੂੰ ਬਤਾਵਾਂਗੇ, ਦਿਖਾਵਾਂਗੇ। ਵੀਡੀਓ में ਬਣੇ ਰਹੋ, ਪ੍ਰੋਪਰ ਆਪ ਨੂੰ ਕਰਕੇ ਦਿਖਾਵਾਂਗੇ। ਲੀਕਿੰਗ ਢਾ ਦੇਂਗੇ ਕਿ ਜਮੀ ਲੀਕ ਕਰਾ ਦਾ ਇਹ। इसका मुंह बना के ना लीकिंग इसकी बंद कर देंगे बिल्कुल ही। ये देखो ਆਪਾਂ, लो जी ਆਪਾਂ ਬਣਾ ਰਹੇ ਹਾਂ ਜੈਨ ਵਾਟਰ ਬਾਡੀ ਦਾ। ਜੈਨ ਬਣਾ ਕੇ ਲਾ ਕੇ ਇਹਨਾਂ ਬੌਂਡੀ ਲਾ ਦਿਆਂ। ਅੱਛਾ ਕਾਸ਼ੀ, ਉਹ ਦਿਖਾ ਦੇ ਵੀ ਆਪਾਂ ਐਮਸੀਲ ਦਾ ਮੂੰਹ ਬਣਾਇਆ। ਇਹ ਉਹ ਸੁੱਕ ਜਾਗਾ, ਫਿਰ ਇਹਨੂੰ ਨਾ ਰੇਤੀ ਗੈਲ ਘਸਾ ਕੇ ਪ੍ਰੋਪਰ ਮੂੰਹ ਬਣਾ ਦੇਂਗੇ ਵੀ ਬੂਟ ਪੜਦਾ, ਬੂਟ ਪੜਦਾ, ਫਿਰ ਫਿਟਿੰਗ ਕਰ ਦੇਂਗੇ ਫਿਰ। ਇਹ ਵੀ ਜੈਨ ਬਣਾਵਾਂ ਆਪਾਂ ਦੋਏ, ਪਹਿਲਾ ਉਹ, ਫਿਰ ਇਹ ਦੂਸਰਾ ਜਿਹੜਾ ਇੰਜਣ ਗੈਲ ਉਹ ਆ ਵਾਟਰ ਬਾਡੀ, ਦੋਏ ਬਣਾ ਲੈਂਗੇ ਬਾਈ। ਬਣਾ ਰਹੇ ਹਾਂ ਫਿੱਟ ਕਰਕੇ, ਆਪ ਨੂੰ ਵੀਡੀਓ में ਦਿਖਾਵਾਂਗੇ, ਪ੍ਰੋਪਰ ਬਣਾ ਦੇਂਗੇ, ਕੋਕੇ ਜੜ ਦੇਂਗੇ। ਲੈ ਜੀ, ਅੱਜ ਆਪਾਂ ਨੇ ਵਾਟਰ ਬਾਡੀ ਕੱਸਤੀ, ਮੂੰਹ ਮਾਂ ਬਣਾ ਕੇ ਸਾਰਾ ਕੁਝ ਓਕੇ ਕਰਤਾ। ਸਵੇਰੇ ਲਾ ਦਿਆਂਗੇ ਰੇਡੀਏਟਰ। ਰੇਡੀਏਟਰ ਲਾ ਕੇ ਆਪਣਾ ਕੰਮ ਨਿਬੜ ਜੂਗਾ। ਫੇਰ ਆਪਣਾ ਕੰਮ ਰਹਿ ਜੂਗਾ ਟੈਨਾਂ ਦਾ। ਆਪਾਂ ਨੇ ਕੱਸਣੀ ਆ ਟੈਨਾਂ, ਟੈਨਾਂ ਕੱਸ ਕਾ ਮੈਂ ਫੇਰ ਆਪਣਾ ਫਤਿਹ ਆ। ਕੱਲ੍ਹ ਨੂੰ ਸਟਿੱਕਰ ਵਾਲਾ ਆ ਜਾਗਾ, ਨਾਲੇ ਇਲੈਕਟ੍ਰੀਸ਼ਨ ਲਾਈਟਾਂ ਲੂਟਾਂ ਕਰਾਗਾ। ਚਲੋ ਉਹਨੂੰ ਸ਼ੈੱਡ ਮਾ ਲਾ ਦੇ ਫਿਰ ਰਾਣੀ ਨੂੰ। ਲਓ ਜੀ, ਆਪਾਂ ਮਸ਼ੀਨ ਤੇ ਪਹੁੰਚ ਗਏ। ਅੱਜ ਕਸਾਂਗੇ ਰੇਡੀਏਟਰ। ਪਹਿਲਾਂ ਤੇ ਰੇਡੀਏਟਰ ਵਾਲਾ ਇਹੋ ਕਸੀਏ ਖਾਨਾ ਜਿਹਾ, ਫਿਰ ਆਪਾਂ ਕੱਸ ਕਾ ਟੈਨਾ ਟੂਨਾ ਕੱਸ ਕਾ, ਫਿਰ ਆਪਾਂ ਸਮਾਨ ਸਮੂਨ ਰੱਖਾਂਗੇ। ਲੈ ਆਇਓ, ਆਪ ਨੂੰ ਦਿਖਾਵਾਂਗੇ। ਵਾਟਰ ਬਾਡੀ ਆਪਾਂ ਕੱਸਤੀ ਪ੍ਰੋਪਰ, ਪਾਣੀ ਪੂਣੀ ਪਾ ਕੇ ਚੈੱਕ ਕਰ ਲਈ, ਕੋਈ ਲੀਕਿੰਗ ਨਹੀਂ ਹੈ, ਓਕੇ ਆ ਜਮੀ।
ਲੈ ਵੀ ਆਪਾਂ ਲਿਆਏ ਤੇ ਆਪਣੀ ਬਾੜੇ ਮਾ ਮੋਟਰ ਪਾ, ਮੋਟਰ ਚਲਾ ਕੇ ਔਰ ਰੇਡੀਏਟਰ ਲਿਆਏ ਤੇ ਰੇਡੀਏਟਰ ਧੋਵਾਂਗੇ ਨਾ, ਇਹ ਉੱਥਾ ਪਾਣੀ ਦਾ ਪ੍ਰਬੰਧ ਨਹੀਂ ਹੈ ਉਹਦਾ। ਚੰਗੀ ਤਰ੍ਹਾਂ ਇਹਨੂੰ ਸਾਫ਼ ਕਰਕੇ, ਕਿਉਂਕਿ ਕਣਕ ਦਾ ਸੀਜ਼ਨ ਆ, ਤੱਤਾ ਸੀਜ਼ਨ ਹੋਆ ਜੀ ਅਮੀ, ਫਿਰ ਇੰਜਣ ਗਰਮ ਹੋਈ ਜਾ, ਉਸਕਾ ਕੋਈ ਫਾਇਦਾ ਨਹੀਂ। ਇਹ ਤਾਂ ਕਰਕੇ ਇਹਨੂੰ ਚੰਗੀ ਤਰ੍ਹਾਂ ਧੋਗਾ ਨਾ, ਚੰਗੀ ਤਰ੍ਹਾਂ ਧੋਗਾ ਫਿੱਟ ਕਰ ਦੇਂਗੇ ਬਸ, ਫਿਰ ਸਾਰੇ ਸੀਜ਼ਨ ਕੀ ਮੌਜ ਆ। ਰੇਡੀਏਟਰ ਆਪਾਂ ਯਾਰ ਨਵਾਂ ਪਾਇਆ ਦਾ ਪਿੱਛੇ ਜੀਰੀਆਂ ਦੇ ਸੀਜ਼ਨ ਮਾ, ਰੇਡੀਏਟਰ ਆਪਣਾ ਓਕੇ ਆ, ਵਧੀਆ।
ਲੈ ਵੀ ਆਪਾਂ ਲਾ ਰਹੇ ਹਾਂ ਮਸ਼ੀਨ ਦਾ ਸਟਿੱਕਰ, ਬਾਈ ਆਪਣੇ ਆ ਰਹੇ ਆ ਪਟਿਆਲੇ ਦੇ ਸਟਿੱਕਰ ਲਾਣ।
ਆ ਪੌੜੀ ਦਾ ਸਟਿੱਕਰ ਕਿੱਥੇ ਆ?
ਵੀ ਸਟਿੱਕਰ ਆਪਣੇ ਉਹਨੇ ਬਾਈਆਂ ਨੇ ਲਾ ਦਈਏ। ਮਸ਼ੀਨ ਇਹ ਲੱਗੀ ਵਧੀਆ ਲੱਗਣ ਸੋਹਣੀ ਜੀ, ਇਹ ਬਣੀ ਆ ਗੱਲ ਜੀ। ਬਾਈਆਂ ਬੜੇ ਜਾਇਜ਼ ਰੇਟ ਲਾਇਆ ਬਈ, ਖਰ ਸਹੀ ਲਾ ਦਈਏ। ਆ ਦੇਖੋ ਬਾਈ, ਕਮੈਂਟਾਂ 'ਚ ਦੱਸਿਓ ਬਣੀ ਆ ਗੱਲ।
ਲਾਈਟਾਂ ਕੰਮ ਰਹਿ ਗਿਆ, ਲਾਈਟਾਂ ਵਾਲਾ ਅੱਜ ਆਇਆ ਨਹੀਂ ਬੰਦਾ, ਕੱਲ੍ਹ ਨੂੰ ਆਏਗਾ। ਇਹ ਦੇਖੋ ਵਧੀਆ ਸਟਿੱਕਰ ਸਟਾਕਰ।
ਲੈ ਵੀ ਆਪਣੇ ਬਲੌਗ ਨੂੰ ਉਰੀ ਕਰਾਂ ਐਂਡ, ਜਲਦੀ ਮਿਲਾਂਗੇ ਨਈ ਵੀਡੀਓ ਮਾ। ਧੰਨਵਾਦ।